ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਤੋਕੜ ਗੱਬਣ ਚੈੱਕ ਪਾਸ ਝੋਟੀ ਦੁੱਧ ਦਿੰਦੀ ਤਾਜੀ ਸੂਈ ਵੀ ਵਹਿੜ ਮਗਰ ਬੱਛੀ ਦੋ ਪਾਲਕ ਬੱਛੀਆਂ ਤੇ ਚਾਰ ਪੰਜ ਨਗ ਸੇਲ ਆ। ਡਿਟੇਲ ਤੇ ਰੇਟ ਆਪਾਂ ਵੀਰ ਤੋਂ ਪੁੱਛਦੇ ਆਓਗੇ ਕਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਤਾਂ ਤਨਵੀਰ ਸਿੰਘ ਆ, ਪਿੰਡ ਫੂਲ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ।
ਠੀਕ ਹੈ, ਫੂਲ ਸ਼ਹਿਰ ਹੀ ਪੈ ਗਿਆ ਆਪਣਾ ਰਾਮਪੁਰੇ ਨਾਲ ਹਨਾ।
ਹਾਂ ਬਾਈ ਹਾਂ।
ਮੋਬਾਈਲ ਨੰਬਰ ਆਪਣਾ
ਮੋਬਾਈਲ ਨੰਬਰ ਸੱਤਰ ਅੱਠ ਸੌ ਇਕਹੱਤਰ ਤਿਰਾਸੀ ਚਾਰ ਸੌ ਪੈਂਤੀ ਬਾਈ।
ਸੱਤਰ ਅੱਠ ਸੌ ਤਿਹੱਤਰ ਤਿਰਾਸੀ ਚਾਰ ਸੌ ਪੈਂਤੀ।
ਤਿਰਾਸੀ ਚਾਰ ਸੌ ਪੈਂਤੀ। ਹਾਂਜੀ
ਪਹਿਲੇ ਨੰਬਰ ਤੇ ਜਿਹੜੀ ਤੋਕੜ ਗੱਭਣ ਝੋਟੀ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੋਈ ਆ?
ਹਾਂਜੀ ਬਾਈ। ਇਹ ਬਾਈ ਪਹਿਲਾ ਸੂਆ ਸੂਈ ਵੀ ਆ, ਛੇ ਦੰਦ ਆ ਮੂੰਹੋਂ, ਤਿੰਨ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ, ਸੱਤ ਕਿਲੋ ਦੁੱਧ ਆ ਬਾਈ।
ਠੀਕ ਹੈ, ਦੂਜੇ ਸੂਏ ਲਈ ਗੱਭਣ ਹੋਈ ਵੀ ਆ, ਸੱਤ ਕਿਲੋ ਦੁੱਧ, ਸਾਢੇ ਤਿੰਨ ਕਿਲੋ ਟਾਈਮ ਦਾ।
ਹਾਂ ਬਾਈ। ਹਾਂਜੀ ਬਾਈ।
ਮਿਲਦੀ ਕਿਵੇਂ ਆ?
ਮਿਲਦੀ ਕੇਰਾਂ ਦਾ ਬਈ, ਆਪਣੇ ਕੋਲ ਪਰਸੋਂ ਆਈ ਹੈ, ਕੇਰਾਂ ਦਾ ਹਜੇ ਟੀਕਾ ਲਵਾਉਂਦੀ ਆ, ਇੱਕ ਡੰਗ ਟੀਕਾ ਲਵਾਉਂਦੀ ਆ, ਇੱਕ ਡੰਗ ਉਹ ਮਿਲਦੀ ਆ।
ਠੀਕ ਹੈ, ਠੀਕ ਹੈ ਵੀ ਟਿਕਾਉਣ ਵਾਲਾ ਫਿਰ ਟਿਕ ਜੂ ਹੌਲੀ ਹੌਲੀ।
ਹਾਂ ਬਈ, ਇੱਕ ਅੱਧਾ ਦਿਨ ਕਰੂਗੀ ਬਸ।
ਠੀਕ ਹੈ, ਚੈੱਕ ਆਪਾਂ ਕਰਾ ਕੇ ਲੈ ਕੇ ਆਏ।
ਹਾਂ ਬਈ, ਚੈੱਕ ਕਰਾ ਕੇ ਲੈ ਕੇ ਆਏ, ਠੰਡਾ ਟੀਕਾ ਲਵਾਇਆ, ਅਗਲਾ ਚੈੱਕ ਕਰਾ ਕੇ ਲੈ ਕੇ ਜਾਵੇ।
ਠੀਕ ਹੈ, ਥਾਣਾ ਥੁਣਾ ਦੀ ਸਾਫ ਆ ਵਧੀਆ ਤੇ ਹਲਕਾ ਜਿਹਾ ਹਵਾ ਹਵਾ ਸਮਾਨ ਪਾਸਾ ਇਹ ਤਾਂ ਹੈਗਾ ਹਨਾ।
ਪੂਰੀ ਬਈ ਯਾਰ ਜਮੇ ਨਹੀਂ। ਮਾੜਾ ਮੋਟਾ ਹੈਗਾ ਬਈ, ਧਾਰਾਂ ਦਾ ਇੱਕ ਧਾਰ ਦਾ ਵੀ ਨੀ ਫਰਕ।
ਠੀਕ ਹੈ, ਰੇਟ ਇਹਦਾ ਕੀ ਰੱਖਿਆ?
ਰੇਟ ਇਹਦਾ ਪਚਾਸੀ ਜਾਂ ਬਿਆਸੀ ਦੇ ਦਾਂਗੇ।
ਮਾਨਤਾਨ ਹੋ ਜਾਊਗਾ
ਹਾਂਜੀ ਬਈ, ਮਾਨਤਾਨ ਕਰਾਂਗੇ ਬੰਦੇ।
ਤੋਰੀ ਬਾਅਦ। ਸੋ ਫਿਰ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਦੂਜੇ ਸੂਏ ਲਈ ਝੋਟੀ ਗੱਭਣ ਚੈੱਕ ਪਾਸ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਕਨਫਰਮ ਆ, ਬਿਆਸੀ ਹਜ਼ਾਰ ਰੁਪਏ ਦੇ ਵਿੱਚੋਂ ਮਾੜਾ ਮੋਟਾ ਮਾਨਤਾਨ ਹੋ ਜਾਊਗਾ ਤੇ ਹੈ ਸਾਢੇ ਤਿੰਨ ਮਹੀਨੇ ਕਨਫਰਮ ਜਾਵਾਂ।
ਹਾਂ ਬਈ ਹਾਂ, ਚੈੱਕ ਕਰਾ ਕੇ ਲਿਆਂਦੀ।
ਠੀਕ ਹੈ, ਠੀਕ ਹੈ, ਥਣ ਸੋਹਣਾ ਮੁੱਠੀ ਵਾਲਾ ਹਨਾ। ਸੋ ਥਣ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਮੁੱਠੀ ਵਾਲਾ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਬਾਰਾਂ ਦੇ ਆਸ-ਪਾਸ ਦਾ ਟਾਈਮ ਆ, ਉਸ ਹਿਸਾਬ ਨਾਲ ਗੈਸ ਕਰ ਲਿਓ। ਸੋ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਵੀ ਬਿਆਸੀ ਜਮ ਨਰਮ ਮੌਕੇ ਤੇ ਹੋ ਜੂਗੀ ਤੇ ਚਮਕ ਧਮਕ ਰਾਜੀ ਰੂਜੀ ਪਲੇ ਵੀ ਬਹੁਤ ਆ, ਲਿੱਸੀ ਨਾ ਵੀ ਕਿਸੇ ਪਾਸੇ ਨੂੰ।
ਸਾਰੇ ਪਸ਼ੂ ਬਈ ਇੱਕ ਘਰੋਂ ਹੀ ਲੈਂਦੇ ਆ, ਬੰਦੇ ਨੇ ਬਾਹਰ ਜਾਣਾ ਸੀ, ਮਜਬੂਰੀ 'ਚ ਵੇਚਤੇ।
ਠੀਕ ਹੈ, ਸਾਰੇ ਇਕੱਠੇ ਚੱਕ ਲਏ।
ਹਾਂ ਹਾਂ।
ਤੇ ਦੋ ਨੰਬਰ ਜਿਹੜੀ ਵਹਿੜ ਆਪਾਂ ਦੇਖਦੇ ਹਾਂ, ਤਾਜੀ ਸੂਈ ਵੀ ਕਿਆ ਦਿਨਾਂ ਦੀ ਸੂਈ ਵੀ ਇਹ?
ਇਹ ਬਈ ਹੋ ਗਏ ਇਹਨੂੰ ਵੀਹ ਪੱਚੀ ਦਿਨ ਹੋ ਗਏ।
ਠੀਕ ਹੈ, ਮਗਰ ਬੱਛੀ ਆ ਨਾ,
ਮਗਰ ਬੱਚੀ ਆ, ਬ- ਬੱਚੀ ਦੇਖੋ, ਬੱਚੀ ਬਹੁਤ ਠੰਡੀ
ਬੱਚੇ ਸਿੰਗ ਦਿਖਾਏ ਵੇ।
ਬਈ। ਸਿੰਗ ਹੋਇਆ ਤਾਂ ਦਗਾਏ ਨਹੀਂ, ਮਹੀਨਾ ਮਹੀਨੇ ਕੁ ਨੂੰ ਦਗਾ ਦਾਂਗੇ।
ਠੀਕ ਹੈ, ਠੀਕ ਹੈ, ਮ ਠੀਕ ਹੈ।
ਹਾਂ, ਅਗਲਾ ਦਗਾ ਲੇਗਾ।
ਦੁੱਧ ਕਿੰਨਾ ਹੁਣ?
ਦੁੱਧ ਹੈਗਾ ਵੀ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਹੈਗਾ, ਅਗਲਾ ਚੋ ਕੇ ਲੈ ਜੇ।
ਠੀਕ ਹੈ, ਕਹਿੰਦਾ ਉਹ ਤੇਰਾਂ ਕਿਲੋ ਦਾ ਜਮਾ ਨਿਬੜੂਗਾ ਛੇ, ਬਾਕੀ ਥੋੜਾ ਘਣਾ ਪਸ਼ੂ ਉੱਪਰਾ ਕਰ ਜਾਂਦਾ ਇੱਕ ਦਿਨ ਦਾ ਹਨਾ।
ਹਾਂਜੀ ਬਾਈ ਹਾਂਜੀ, ਦੇਖੋ। ਹਾਂਜੀ ਵੀ ਇੱਕ ਇੱਕ ਅੱਧੇ ਦਿਨ ਕੋ ਉੱਪਰ ਕਰਦਾ।
ਠੀਕ ਹੈ, ਸੋ ਨਾੜਾ ਨੂੜਾ ਦੇਖੋ ਹਵਾਨੇ ਚੋਣ ਚੋਂ ਇੱਕ ਨੰਬਰ।
ਦੇਖੋ ਨਾੜਾ ਪੂਰਾ ਬਈ, ਲਾਂਭਾ ਹੀ ਹੈ ਨਹੀਂ ਕਿਸੇ ਗੱਲ ਦਾ।
ਠੀਕ ਹੈ, ਰੇਟ ਇਹਦਾ ਕੀ ਰੱਖਿਆ?
ਰੇਟ ਇਹਦਾ ਪੈਂਹਠ ਆ, ਬਾਹਠ ਹਜ਼ਾਰ ਦੀ ਦੇ ਦਾਂਗੇ ਇਹ ਵੀ।
ਮਾਨਤਾਨ ਹੋ ਜਾਊਗਾ।
ਇਹ ਵੀ ਮਾਨਤਾਨ ਹੋ ਜੂਗੀ।
ਸੋ ਪਹਿਲਾਂ ਦੂਜੇ ਨੰਬਰ ਤੇ ਵਹਿੜ ਦੇਖ ਸਕਦੇ ਹੋ ਤੇ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਨੀਅਰ ਅਬਾਊਟ ਇੰਨਾ ਕੁ ਦੁੱਧ ਚੋਣ ਵਾਲਾ ਹਾਜ਼ਰ ਆ ਤੇ ਚੋਣ ਚੋਂ ਇੱਕ ਨੰਬਰ, ਨੈਣ ਨੂੰ ਵਧੀਆ ਪਾਉਂਦੀ ਆ।
ਹਾਂ ਬਈ ਪੂਰਾ ਵਧੀਆ, ਠੰਡੀ ਸੀਲ ਤਾਂ ਇੰਨੀ ਆ, ਹੁਣ ਬੱਚੀ ਦਾ ਕਰਕੇ ਕਰਦੀ ਆ।
ਠੀਕ ਹੈ,
ਉੱਥੇ ਹੱਥ ਲਵਾ ਕੇ
ਠੀਕ ਹੈ, ਹਲਕਾ ਜਿਹਾ ਕ੍ਰਾਸ ਪਾਣ ਜਿਹਾ ਪੈਂਦਾ ਤੇ ਫੈਟ ਵੀ ਚੰਗੀ ਆਉਂਦੀ ਦੁੱਧ ਦੀ।
ਗਰਮੀ ਵੀ ਨਹੀਂ ਮੰਨਦੀ ਬਈ।
ਠੀਕ ਹੈ, ਸੋ ਵੀਰੋ ਠੰਡੀ ਸੀਲ ਦੇਖ ਸਕਦੇ, ਜਿਵੇਂ ਮਰਜ਼ੀ ਹੱਥ ਫੇਰ ਚਲੋ, ਕੋਈ ਦਿੱਕਤ ਨਹੀਂ ਕਿਤੇ ਦਾ।
ਜਮੇ ਨਹੀਂ ਬਾਈ, ਜਮੇ ਨਹੀਂ। ਲੈ ਇੱਧਰਲੇ ਪਾਸੋਂ ਬਹਿ ਜਾ।
ਠੀਕ ਹੈ, ਮੰਨ ਲਾ ਬੇਫਿਕਰ ਹੋ ਜਾਏ ਬੰਦਾ, ਹਨਾ।
ਲੈ ਜਮੇ ਹੀ ਬਾਈ, ਜਮਾ।
ਤੇ ਅੱਗੇ ਆਪਾਂ ਦੇਖੀ ਜਾਂਦੇ ਆ ਕਿ ਦੋ ਪਾਲਕ ਬੱਛੀਆਂ, ਹਨਾ।
ਹਾਂ ਬਈ।
ਤੇ ਕਿੰਨੀ ਕੁ ਉਮਰ ਹੈ ਇਹਨਾਂ ਬੱਚਿਆਂ ਦੀ ਦੋਨਾਂ ਦੀ?
ਇਹ ਬਾਈ ਹੈਗਾ ਪੰਜ ਪੰਜ ਛੇ ਛੇ ਮਹੀਨੇ ਦੇ ਬੱਚੇ ਆ।
ਠੀਕ ਹੈ, ਥਣ ਚਾਰ ਚਾਰ ਹੀ ਦੋਨਾਂ ਦੇ।
ਹਾਂ ਬਾਈ, ਥਣ ਬਹੁਤ ਚੰਗੀਆਂ ਝੋਲੀਆਂ ਦੇਖੋ।
ਠੀਕ ਹੈ, ਸੋ ਥਣ ਦੇਖੋ ਚਾਰ ਚਾਰ ਹੀ ਹੈ, ਹਨਾ, ਕੋਈ ਫੋਟ।
ਹਾਂ ਬਾਈ, ਇਹਦੀ ਇਹਦੀ ਵੀ ਦੇਖੋ ਬਾਈ ਝੋਲੀ, ਇਹਦੀ ਨਜਾਇਜ਼ ਚੰਗੀ ਆ ਝੋਲੀ ਬੱਚੇ ਦੀ।
ਠੀਕ ਹੈ, ਠੀਕ ਹੈ, ਥਣ ਚਾਰ ਚਾਰ ਹੀ ਹੈ।
ਹਾਂ ਬਾਈ,
ਤੇ ਇਹਨਾਂ ਦਾ ਬਾਬਾ ਬਾਜ਼ਾਰ ਜਾਂ ਕੀ ਰੱਖਿਆ ਜੋੜੇ ਦਾ?
ਭਾ ਇਹਨਾਂ ਦੀ ਪੱਚੀ ਆ, ਬਾਈ ਦੀਆਂ ਦੇ ਦਾਂਗੇ ਬਾਈ।
ਠੀਕ ਹੈ, ਦੋਨੇ ਬੱਚੇ ਬਾਈ ਹਜ਼ਾਰ ਤੇ ਦੇ ਦਾਂਗੇ ਆਪਾਂ।
ਹਾਂ,
ਤੋਰ ਦੀ ਬਾਹਰ ਨੂੰ ਫਿਰ। ਤੇ ਰਿਕਾਰਡ ਵਗੈਰਾ ਪਤਾ ਕੁਛ ਕਿ ਪਤਾ ਨਹੀਂ?
ਰਿਕਾਰਡ ਬਾਈ ਲੈਤੀਆਂ ਦੇ ਫਾਰਮ ਤੋਂ, ਆਪਣੇ ਪਿੰਡੋਂ ਲੈਤੀਆਂ, ਵੀਹ ਵੀਹ ਪੱਚੀ ਪੱਚੀ ਕਿਲੋ ਵਾਲੀਆਂ ਮਾਵਾਂ ਦੀਆਂ ਬੱਚੀਆਂ ਹੈਗੀਆਂ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਵੀਰੋ ਤੋਰਾ ਵਗੈਰਾ ਚੈੱਕ ਕਰੋ ਬੱਚਿਆਂ ਦਾ, ਸੋਹਣੀਆਂ ਸਾਫ ਸੁਥਰੀਆਂ ਰਾਜੀ ਸਮੇਂ ਬਣੀਆਂ। ਸੋ ਦੇਖੋ ਜਮਾਂ ਸ਼ਾਈਨਿੰਗ ਸੂਨਿੰਗ ਬਹੁਤ ਆ। ਤੇ ਨਾਂ ਵਗੈਰਾ ਤਾਂ ਨਹੀਂ ਕੋਈ ਪਤਾ ਵੀਰ ਦਾ, ਇਕੱਠੇ ਖਰੀਦੀਆਂ ਮੈਂ ਇੱਕੋ ਘਰੋਂ ਚਾਰ ਪੰਜ ਨਗ ਵੀਰ ਨੇ ਇਕੱਠੀ ਖਰੀਦ ਲਏ। ਸੋ ਬਾਈ ਹਜ਼ਾਰ ਰੁਪਏ ਦਾ ਜੋ ਨਾ ਜੋੜਾ ਬੱਚਿਆਂ ਤੁਹਾਨੂੰ ਮਿਲ ਜੂਗਾ।
ਉਹਨਾਂ ਨੇ ਫਾਰਮ 'ਚ ਬਸ ਗਾਵਾਂ ਰੱਖੀਆਂ ਵਾ ਸੀ ਤੇ ਨਾਲ ਹੀ ਆ ਮੱਝ ਸੀ, ਉਹ ਕਹਿੰਦੇ ਬਸ ਸਾਰੇ ਹੀ ਵੇਚਣੇ ਆਗੇ।
ਠੀਕ ਹੈ, ਮਤਲਬ ਠੀਕ ਹੈ, ਇਕੱਠੇ ਆਪਾਂ ਖਰੀਦ ਲਏ ਸਾਰੇ, ਹਨਾ।
ਹਾਂ ਬਸ।
ਸੋ ਝੋਲੀਆਂ ਦੇਖੋ ਬੱਚਿਆਂ ਦੇ, ਬਹੁਤ ਚੰਗੀਆਂ ਝੋਲੀਆਂ ਗਈਆਂ। ਸੋ ਪਿੰਡ ਫੂਲ ਜ਼ਿਲ੍ਹਾ ਬਠਿੰਡੇ ਦਾ ਪਿੰਡ ਪੈ ਗਿਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨੂੰ।